ਜਦੋਂ ਘਪਲਾ ਹੋ ਗਿਆ, ਉਦੋਂ ਭਾਈਚਾਰਕ ਸਾਂਝ ਯਾਦ ਆ ਗਈ। ਜਦੋਂ ਸਾਰੇ ਪਿੰਡ ਦਾ ਹੱਕ ਮਾਰਿਆ ਗਿਆ, ਉਦੋਂ ਭਾਈਚਾਰਾ ਕਿੱਥੇ ਸੀ? ਜੇ ਤੁਹਾਡੇ 'ਚ ਕੋਈ ਕਹਿੰਦਾ ਵੀ ਇੱਦਾਂ ਨਗਦ ਦਿੱਤੇ ਜਾਂਦੇ ਹੈਗੇ ਆ, ਠੀਕ ਆ, ਇਹ ਮੂਰਖ ਕਿਸੇ ਹੋਰ ਨੂੰ ਜਾ ਕੇ ਬਣਾਇਓ। ਇਹ 9,60,000 ਰੁਪਈਆ, ਇੱਥੇ ਤੁਸੀਂ ਸਾਰੇ ਕਾਣੇ ਹੋ। ਪਹਿਲੀ ਗੱਲ ਇਹ, ਪੰਚਾਇਤੀ ਜ਼ਮੀਨ 10 ਕਿੱਲੇ ਤੋਂ ਵੱਧ ਤੇ 10 ਕਿੱਲੇ ਤੋਂ ਵੱਧ ਵਾਲਾ ਕੋਈ ਲੈ ਨਹੀਂ ਸਕਦਾ। ਇੱਕੋ ਬੰਦਾ 30 ਕਿੱਲੇ ਵਾਹ ਗਿਆ। ਇਹਦੇ ਵੀ ਦੋਸ਼ੀ ਸਾਰੇ ਆ ਜਿਨ੍ਹਾਂ ਨੇ ਨਿਯਮਾਂ ਦੀ ਐਸੀ ਕੀ ਤੈਸੀ ਦਿੱਤੀ, ਜਿਨ੍ਹਾਂ ਨੇ ਕਿ ਪੰਚਾਇਤੀ ਰਾਜ ਦੇ ਜੋ ਨਿਯਮ ਹੈਗੇ ਆ ਉਹ ਸਾਰੇ ਭਾਂਡੇ 'ਚ ਵਾੜ ਕੇ ਆਪਣੇ ਚਹੇਤਿਆਂ ਨੂੰ ਜਿਹੜੀ ਸਾਰੀ ਦੀ ਸਾਰੀ ਪੈਲੀ ਦਿੱਤੀ ਆ। ਔਰ ਇਹ ਤੇ ਜਿਹੜਾ ਵਿੱਚੋਂ ਗੱਲ ਆਉਂਦੀ ਨਾ ਵੀ ਭਾਈਚਾਰਕ ਸਾਂਝ, ਪੈਸੇ ਰੱਖ ਦਿੰਦੇ, ਚੱਕ ਦਿੰਦੇ ਆ, ਇਹ ਆਵਾਜ਼ ਕਿੱਥੋਂ ਆਉਂਦੀ ਹੈ ਸਾਨੂੰ ਸਮਝ ਆਉਂਦੀ ਆ। ਭਾਵੇਂ ਕੁਰਸੀਆਂ ਤੇ ਬੈਠਾ ਕੋਈ ਬੋਲਦਾ, ਭਾਵੇਂ ਦਰੀ ਤੇ ਬੈਠਾ ਕੋਈ ਬੋਲਦਾ, ਕੌਣ। ਬਹੁਤ ਹੀ ਸਤਿਕਾਰਯੋਗ ਹਾਜ਼ਰੀਨ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਚਾਰ ਗੱਲਾਂ ਨੇ। ਇੱਕ ਤਾਂ ਜਿਹੜਾ ਸਰਪੰਚ ਸਾਹਿਬ, ਬਜਾਜ ਸਾਹਿਬ ਤੇ ਆਪਣੇ ਬਾਈ ਸੁੰਦਰ ਸਿੰਘ ਹੋਰਾਂ ਨੇ ਕਿਹਾ ਕਿ 9,60,000 ਰੁਪਇਆ ਨਗਦ ਦਿੱਤਾ। ਕੋਈ ਪੈਸਾ ਨਗਦ ਦਿੱਤਾ ਨਹੀਂ ਜਾਂਦਾ ਗਾ, ਸਾਰੇ ਪੈਸੇ ਬੈਂਕ ਦੇ ਰਾਹੀਂ ਦਿੱਤੇ ਜਾਂਦੇ ਆ। ਇਹ 9,60,000 ਦਿੱਤਾ ਨਹੀਂ ਦਿੱਤਾ ਕਿ ਇਸ ਮਾਮਲੇ ਤੇ ਬਜਾਜ ਸਾਹਿਬ ਜਾਣਦੇ ਆ, ਬਾਈ ਸੁੰਦਰ ਜਾਣਦਾ ਤੇ ਸੈਕਟਰੀ ਜਾਣਦਾ। ਇਹ ਤਿੰਨੋਂ ਨੇ ਮਿਲ ਕੇ, ਚੌਥਾ ਵੀ ਉਹ ਪੰਜ ਜੋ ਵੀ ਆ, ਨਗਦ ਪੈਸੇ ਨਹੀਂ ਦਿੱਤੇ ਜਾਂਦੇਗੇ। ਜੇ ਤੁਹਾਡੇ 'ਚ ਕੋਈ ਕਹਿੰਦਾ ਵੀ ਇੱਦਾਂ ਨਗਦ ਦਿੱਤੇ ਜਾਂਦੇ ਹੈਗੇ ਆ, ਠੀਕ ਆ, ਇਹ ਮੂਰਖ ਕਿਸੇ ਹੋਰ ਨੂੰ ਜਾ ਕੇ ਬਣਾਇਓ। ਇਹ 9,60,000 ਰੁਪਈਆ, ਇੱਥੇ ਤੁਸੀਂ ਸਾਰੇ ਕਾਣੇ ਹੋ। ਪਹਿਲੀ ਗੱਲ ਇਹ। ਦੂਸਰੀ ਗੱਲ, ਪੰਚਾਇਤੀ ਜ਼ਮੀਨ 10 ਕਿੱਲੇ ਤੋਂ ਵੱਧ ਤੇ 10 ਕਿੱਲੇ ਤੋਂ ਵੱਧ ਵਾਲਾ ਕੋਈ ਲੈ ਨਹੀਂ ਸਕਦਾ। ਇੱਕੋ ਬੰਦਾ 30 ਕਿੱਲੇ ਵਾਹ ਗਿਆ। ਇਹਦੇ ਵੀ ਦੋਸ਼ੀ ਸਾਰੇ ਆ ਜਿਨ੍ਹਾਂ ਨੇ ਨਿਯਮਾਂ ਦੀ ਐਸੀ ਕੀ ਤੈਸੀ ਦਿੱਤੀ, ਜਿਨ੍ਹਾਂ ਨੇ ਕਿ ਪੰਚਾਇਤੀ ਰਾਜ ਦੇ ਜੋ ਨਿਯਮ ਹੈਗੇ ਆ ਉਹ ਸਾਰੇ ਭਾਂਡੇ 'ਚ ਵਾੜ ਕੇ ਆਪਣੇ ਚਹੇਤਿਆਂ ਨੂੰ ਜਿਹੜੀ ਸਾਰੀ ਦੀ ਸਾਰੀ ਪੈਲੀ ਦਿੱਤੀ ਆ। ਔਰ ਇਹ ਜਿਹੜੀ ਗੱਲ ਅਰਸ਼ ਨੇ ਕਹੀ, ਇਹ ਮਾਮਲਾ ਉਹ ਕਹਿੰਦੇ ਪੂਰੀ ਦੇਗ ਨਾ ਇੱਕ ਚੌਲ ਦੇ ਦਾਣੇ ਤੋਂ ਪਤਾ ਲੱਗ ਜਾਂਦੀ ਆ। ਗੇਜ ਬੈਠਾ, ਗੇਜ ਲੱਗ ਜਾਂਦੀ ਨਾ ਇੱਕ ਚੌਲ ਦੇ ਦਾਣੇ ਤੋਂ। ਇਹ ਚੌਲ ਦਾ ਦਾਣਾ ਹੀ ਆ, ਤੇ ਜਿਹੜੀ 20 ਸਾਲਾਂ ਤੋਂ ਦੇਗ ਰਿੱਝ ਰਹੀ ਉਹ ਸਾਰਿਆਂ ਨੂੰ ਪਤਾ। ਇਸ ਕਰਕੇ 5 ਸਾਲ ਦਾ ਰਿਕਾਰਡ ਸੈਕਟਰੀ ਲੈ ਕੇ ਨਹੀਂ ਆਇਆ। ਉਧਰ ਪੰਚਾਇਤ ਘਰ 'ਚ ਉਹਨੇ ਇਹ ਕਿਹਾ ਕਿ ਵੀ ਮੈਂ ਰਿਕਾਰਡ ਲੈ ਕੇ ਆਊਂਗਾ। ਤੇ ਜਿਹੜਾ ਵਿੱਚੋਂ ਗੱਲ ਆਉਂਦੀ ਨਾ ਵੀ ਭਾਈਚਾਰਕ ਸਾਂਝ, ਪੈਸੇ ਰੱਖ ਦਿੰਦੇ, ਚੱਕ ਦਿੰਦੇ ਆ, ਇਹ ਆਵਾਜ਼ ਕਿੱਥੋਂ ਆਉਂਦੀ ਹੈ ਸਾਨੂੰ ਸਮਝ ਆਉਂਦੀ ਆ। ਭਾਵੇਂ ਕੁਰਸੀਆਂ ਤੇ ਬੈਠਾ ਕੋਈ ਬੋਲਦਾ, ਭਾਵੇਂ ਦਰੀ ਤੇ ਬੈਠਾ ਕੋਈ ਬੋਲਦਾ, ਕੌਣ ਕਿੱਥੋਂ ਬੋਲ ਰਿਹਾ ਸਾਰੀ ਗੱਲ ਸਮਝ ਆਉਂਦੀ ਸਾਨੂੰ।
ਉਸ ਤੋਂ ਅਗਲੀ ਗੱਲ ਹੈ, ਜਦੋਂ ਘਪਲਾ ਹੋ ਗਿਆ ਉਦੋਂ ਭਾਈਚਾਰਕ ਸਾਂਝ ਯਾਦ ਆ ਗਈ। ਜਦੋਂ ਸਾਰੇ ਪਿੰਡ ਦਾ ਹੱਕ ਮਾਰਿਆ ਗਿਆ ਉਦੋਂ ਭਾਈਚਾਰਾ ਕਿੱਥੇ ਸੀ? ਉਦੋਂ ਵੀ ਆਹੀ ਭਾਈਚਾਰਾ ਸੀ। ਪਿੰਡ ਦੀ ਜ਼ਮੀਨ ਆਖੇ ਬੋਲੀ ਨਹੀਂ ਚੜ੍ਹਦੀ, ਲੋਕ ਜ਼ਮੀਨ ਲੈਣ ਪਿੱਛੇ ਸਾਲ-ਸਾਲ ਪਹਿਲਾਂ ਟੱਕਰਾਂ ਮਾਰਦੇ ਆ ਵੀ ਕਿਤੋਂ ਜ਼ਮੀਨ ਮਿਲ ਜੇ, ਤੇ ਦੀਪ ਸਿੰਘ ਵਾਲੇ ਦੀ ਜ਼ਮੀਨ ਉਹ ਠੇਕੇ ਦੀ ਨਹੀਂ ਚੜ੍ਹ ਰਹੀ ਸੀ। ਇਹ ਨਹੀਂ ਗੱਲ ਹਜਮ ਆਉਂਦੀ। ਫਿਰ ਸੈਕਟਰੀ ਸਾਹਿਬ ਨੇ ਕਿਹਾ ਵੀ ਕਿੰਨਾ 3,56,000 ਰੁਪਇਆ ਘੱਟ ਜਮ੍ਹਾਂ ਕਰਾਏ। ਇਹ ਵੀ ਉਹ ਦੇਗ ਦਾ ਇੱਕ ਦਾਣਾ ਹੀ ਆ। 3,56,000 ਰੁਪਇਆ ਘੱਟ ਜਮ੍ਹਾਂ ਕਰਾਇਆ। ਇਹਨਾਂ ਨੇ ਘੱਟ ਜਮ੍ਹਾਂ ਕਰਾ ਲਿਆ, ਉਹਨੇ ਘੱਟ ਜਮ੍ਹਾਂ ਕਿਉਂ ਕਰ ਲਿਆ? ਇਹਦਾ ਇੱਕ ਗੱਲ ਬਹੁਤ ਸਾਫ਼ ਆ ਕਿ ਸੈਕਟਰੀ ਸਰਪੰਚ ਦਾ ਕਲਰਕ ਹੁੰਦਾ। ਸੈਕਟਰੀ ਸਾਹਿਬ ਕਿੱਥੇ ਆ? ਸੈਕਟਰੀ ਸਰਪੰਚ ਦਾ ਕਲਰਕ ਹੁੰਦਾ, ਇਦਾਂ ਹੀ ਆ ਨਾ ਜੀ। ਤੇ ਕਲਰਕ ਬੌਸ ਦੇ ਕਹਿਣ ਤੋਂ ਬਿਨਾਂ ਇਹ 2 ਨੰਬਰ ਦਾ ਕੰਮ ਕਰ ਨਹੀਂ ਸਕਦਾ। ਡੀਸੀ ਦਾ ਕਲਰਕ ਕੋਈ ਡੀਸੀ ਦੇ ਕਹਿਣ ਤੋਂ ਬਿਨਾਂ ਕੋਈ 2 ਨੰਬਰ ਦਾ ਕੰਮ ਹੋ ਜਾਊਗਾ? ਜਦੋਂ ਮੰਨਦੇ ਕਿ ਕਲਰਕ ਹੁੰਦਾ ਸਰਪੰਚ ਦਾ ਸੈਕਟਰੀ, ਕਲਰਕ ਉੱਪਰ ਹੁੰਦਾ ਕਿ ਬੌਸ ਉੱਪਰ ਹੁੰਦਾ? ਇਸ ਕਰਕੇ ਕੋਈ ਇੱਕ ਬੰਦਾ ਕਿੱਦਾਂ ਖਾ ਗਿਆ? ਇਹ ਇਸ ਗੱਲ ਦਾ ਵੀ ਜਿਹੜਾ ਸਾਰੇ ਪਿੰਡ ਦੇ ਲੋਕ ਜਿਹੜੇ ਉਹ ਪਤਾ ਲੱਗ ਹੀ ਰਿਹਾ ਸਭ ਨੂੰ। ਮੋਟੀਆਂ-ਮੋਟੀਆਂ ਗੱਲਾਂ ਇਹ ਬਾਈ ਸੁੰਦਰ ਸਿੰਘ ਨੇ ਇਹ ਕਹਿ ਕੇ ਕਦੇ ਰਸੀਦ ਹੀ ਨਹੀਂ ਦਿੱਤੀ। ਇਹ ਤਾਂ ਮਾਮਲਾ ਕਿ ਘੁਟਾਲਾ ਕਾਫੀ ਲੰਬਾ, ਤੇ ਇਸ ਘੁਟਾਲੇ ਦੀ ਵਿਜੀਲੈਂਸ ਦੀ ਜਾਂਚ ਹੋਣੀ ਚਾਹੀਦੀ ਆ। ਡੀਸੀ ਨੂੰ ਤੇ ਵਿਜੀਲੈਂਸ ਨੂੰ ਅਸੀਂ ਦਰਖਾਸਤ ਦੇਵਾਂਗੇ। ਭਾਈਚਾਰੇ ਦੀ ਤਾਂ ਰਾਏ ਦੇਣ ਵਾਲੇ ਵੀ ਸਾਰੇ ਭਾਂਡੇ 'ਚ ਵਾੜਦੇ ਆਪੋ ਆਪਣੇ ਪਿੰਡ ਭਾਈਚਾਰਾ, ਕਿਉਂਕਿ ਸਰਪੰਚੀਆਂ ਵੀ ਇੱਥੇ ਰਾਜਿਆਂ ਵਾਲਾ ਮਾਮਲਾ, ਜਿਵੇਂ ਰਾਜੇ ਦਾ ਮੁੰਡਾ ਰਾਜਾ, ਫਿਰ ਅਗਾਂਹ ਰਾਜੇ ਦਾ ਪੁੱਤਰਾ ਰਾਜਾ। ਇਸ ਕਰਕੇ ਭਾਵੇਂ ਭੁਪਿੰਦਰ ਵੱਲ 7 ਲੱਖ ਰੁਪਈਆ ਰਹਿੰਦਾ, ਜਿਹੜੀ ਅਸੀਂ ਦਰਖਾਸਤ ਲਿਖੀ ਹੈ ਜਿਹਦੇ ਤੇ ਨਗਰ ਦੇ ਬਹੁਤ ਬੰਦਿਆਂ ਨੇ ਸਾਈਨ ਕੀਤੇ ਆ, ਉਹਦੇ 'ਚ ਬਿਲਕੁਲ ਸਾਫ਼ ਲਿਖਿਆ ਕਿ ਸਾਨੂੰ ਪਤਾ ਸੀ ਵੀ ਕੋਈ ਕਿਸੇ ਤਰ੍ਹਾਂ ਦੀ ਸੈਟਿੰਗ ਨਾ ਹੋ ਜੇ, ਕਿ ਜਿਹੜਾ ਇਸ ਵਾਰ ਦਾ ਠੇਕਾ ਰਹਿੰਦਾ ਤੇ ਜਿਹੜੇ ਪਿਛਲੇ ਵਾਰ ਦੇ ਘੁਟਾਲੇ ਹੈਗੇ ਆ ਉਹ ਪੜਤਾਲ ਕਰਕੇ ਪੈਸੇ ਇੱਥੇ ਗੁਰੂ ਘਰ ਕਿਉਂ ਰੱਖਣੇ ਆ? ਗੁਰੂ ਘਰ ਆਪਦੀ ਸ਼ਰਧਾ ਮੁਤਾਬਕ ਜਿੰਨੇ ਚੜ੍ਹਾਵਾ ਚੜ੍ਹਾਉਣਾ ਚੜ੍ਹਾਓ। ਨਗਰ ਦਾ ਪੈਸਾ, ਪਿੰਡ 'ਚ ਪੀਣ ਵਾਲੇ ਪਾਣੀ ਦੀ ਕਈ ਸਾਲਾਂ ਦੀ ਦਿੱਕਤ ਆ। ਇਹ ਸਾਰਾ ਘੁਟਾਲਾ, ਪੰਚਾਇਤੀ ਜ਼ਮੀਨ ਦਾ ਘੁਟਾਲਾ ਪਿਛਲੇ 5-10 ਸਾਲਾਂ ਦੇ ਕੱਢ ਲਿਆ ਜਾਵੇ, ਇਕੱਠੇ ਕਰ ਲਏ ਜਾਣ, ਆਪਣੇ ਨਗਰ 'ਚ ਪੀਣ ਵਾਲਾ ਪਾਣੀ ਆ ਸਕਦਾ। ਸਾਰਾ ਪਿੰਡ ਪੀਣ ਵਾਲੇ ਪਾਣੀ ਵਾਸਤੇ ਕਿੱਥੇ ਕਿੰਨੀ ਕਿੰਨੀ ਦੂਰ ਜਿਹੜਾ ਜਾਂਦਾ ਉਹ ਸਾਰਿਆਂ ਨੂੰ ਪਤਾ। ਇਸ ਕਰਕੇ ਸਾਡਾ ਤੇ ਇਹੀ ਆ, ਬਾਕੀ ਜਿਵੇਂ ਸਾਰੇ ਨਗਰ ਦੀ ਰਾਏ ਹੋਊਗੀ ਕਿ ਇਹਦੀ ਵਿਜੀਲੈਂਸ ਤੇ ਡੀਸੀ ਨੂੰ ਪੜਤਾਲ ਕਰਾਉਣੀ ਚਾਹੀਦੀ ਹੈਗੀ ਆ।
ਸਰਪੰਚ ਸ਼ਾਮ ਲਾਲ ਜੀ ਉਹਨਾਂ ਨੇ ਵੀ ਕਿਹਾ ਕਿ ਵੀਡੀਓ ਰਿਕਾਰਡਿੰਗ ਹੈਗੀ ਸਾਰੀ, ਠੀਕ ਆ ਉਹਨਾਂ ਦੀ ਗੱਲ। ਸਾਰੀਆਂ ਵੀਡੀਓ ਬੋਲੀਆਂ ਦੀਆਂ ਰਿਕਾਰਡਿੰਗ ਜਿਹੜੀਆਂ, ਫਿਰ ਰਜਿਸਟਰ ਗੁਰਪ੍ਰੀਤ ਪਵਾਰ ਹੋਰਾਂ ਨੇ ਕਿਹਾ ਵੀ ਰਜਿਸਟਰ ਅਲੱਗ-ਅਲੱਗ ਲੱਗੇ ਹੋਏ ਆ। ਜੇ ਇਹ ਵੀ ਇੱਕ ਜਾਂਚ ਦਾ ਮਾਮਲਾ ਵੀ ਰਜਿਸਟਰ ਇੱਕ ਹੀ ਆ ਕਾਰਵਾਈ ਦਾ ਕਿ ਅਲੱਗ-ਅਲੱਗ ਆ? ਜੇ ਅਲੱਗ ਇੱਕ ਆ, ਫਿਰ ਸੈਕਟਰੀ ਉੱਧਰ ਕਹਿ ਕੇ ਗਏ ਆ, ਫਿਰ ਸੈਕਟਰੀ ਰਜਿਸਟਰ ਕਿਉਂ ਨਹੀਂ ਲੈ ਕੇ ਆਏ? ਪਤਾ ਲੱਗ ਜਾਂਦਾ ਵੀ ਜਿਹੜੀ ਬੋਲੀ ਹੋਈ, ਜਿਹੜੇ ਬੋਲੀ ਦੇਣ ਵਾਲੇ ਸੀਗੇ ਉਹਨਾਂ ਦੀ ਹਾਜ਼ਰੀ ਪਤਾ ਲੱਗ ਗਈ। ਜ਼ਮੀਨ ਮਿਲੀ ਭਾਵੇਂ ਨਹੀਂ ਮਿਲੀ, ਪਰ ਉਹਨਾਂ ਦੀ ਹਾਜ਼ਰੀ ਤਾਂ ਰਜਿਸਟਰ ਤੇ ਦਰਜ ਹੋਣੀ ਸੀ ਨਾ, ਉਹ ਜਿਹੜੀ ਸੀ ਪਤਾ ਲੱਗ ਜਾਣੀ ਸੀ। ਤੇ ਉਹ ਵੀ ਉਹਦੇ, ਹਾਂ ਬਿਲਕੁਲ, ਤੇ ਸਾਈਨ ਹੋਏ ਹੁੰਦੇ ਆ। ਉਹ ਜੇ ਰਜਿਸਟਰ ਉਦੋਂ ਜੋ ਸਾਡੇ ਨਾਲ ਕਿਹਾ 5 ਸਾਲ ਦਾ ਜੇ ਲੈ ਕੇ ਆਉਂਦੇ ਤਾਂ ਪਤਾ ਲੱਗ ਜਾਣਾ ਸੀ। ਇਸ ਕਰਕੇ ਇਹ ਕਲੀਅਰ ਕੱਟ ਜਿਹੜਾ ਪਿੰਡ ਦੇ ਨਾਲ ਠੱਗੀ ਆ, ਕੌਣ ਕਿੰਨੇ ਖਾ ਗਿਆ, ਇਹ ਪੜਤਾਲ ਜਿਹੜੀ ਆ ਹੋਣੀ ਚਾਹੀਦੀ ਆ, ਠੀਕ ਆ। ਤੇ ਅਸੀਂ ਆਹ ਚੈਨਲਾਂ ਰਾਹੀਂ ਵੀ ਡੀਸੀ ਫਰੀਦਕੋਟ ਨੂੰ ਬੇਨਤੀ ਕਰਦੇ ਆ, ਪਿਛਲੇ 20 ਸਾਲਾਂ ਤੋਂ ਇਸ ਪਿੰਡ 'ਚ ਕਿਸੇ ਨੇ ਕੋਈ ਹਿਸਾਬ ਕਿਤਾਬ ਦਿੱਤਾ ਹੀ ਨਹੀਂ, ਕਿੰਨੇ ਆਏ ਕਿੰਨੇ ਗਏ ਕਿੱਧਰ ਲੱਗੇ ਕੁਛ ਨਹੀਂ ਪਤਾ। ਇਸ ਕਰਕੇ ਜੇ ਇੱਥੋਂ ਗੱਲ ਸ਼ੁਰੂ ਹੋਈ ਆ ਤੇ ਇਹ ਸਾਰੀ ਲੀਰਾਂ ਦੀ ਖਿੱਤੋਂ ਉਤਰ ਸਕਦੀ ਆ ਜੇ ਸਾਰਾ ਨਗਰ ਇਸ ਗੱਲ ਤੇ ਸਹਿਯੋਗ ਦੇਵੇ, ਸਾਥ ਦੇਵੇ। ਜੇ ਨਹੀਂ ਡੀਸੀ ਕੋਈ ਜਾਂ ਪੜਤਾਲ ਕਰੂਗਾ, ਫਿਰ ਆਪਾਂ ਨੂੰ ਇਹਦੇ ਤੇ ਸੰਘਰਸ਼ ਵੀ ਜਿਹੜਾ ਹੈਗਾ ਕਰਨਾ ਪਊਗਾ, ਕਿਉਂਕਿ ਮਾਮਲਾ ਸੈਕਟਰੀ ਤੱਕ ਨਹੀਂ, ਮਾਮਲਾ ਉੱਪਰ ਬੀਡੀਪੀਓ ਦਫ਼ਤਰ ਤੱਕ, ਉੱਪਰ ਤੱਕ ਪੈਸੇ ਜਿਹੜੇ ਆ ਉਹ ਖਾਧੇ ਜਾਂਦੇ ਆ। ਔਰ ਇੱਕ ਇਕੱਲੇ ਦੀਪ ਸਿੰਘ ਵਾਲੇ ਨਗਰ ਦਾ ਮਾਮਲਾ ਨਹੀਂ, ਪਿੰਡ ਪਿੰਡ ਦੀ ਇਹੀ ਕਹਾਣੀ ਆ। ਇਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਸੌਖੇ ਨਹੀਂ ਮੰਨਣਾਗਾ, ਕਿਉਂਕਿ ਗੱਲ ਸਹੇ ਦੀ ਨਹੀਂ, ਗੱਲ ਪਏ ਦੀ ਆ। ਹੁਣ ਲੱਗਣਾ ਜੀ ਇੱਥੋਂ ਘੁਟਾਲਾ ਨਿਕਲਿਆ ਤੇ ਫਿਰ ਬਹੁਤ ਸਾਰੇ ਪਿੰਡਾਂ 'ਚ ਘੁਟਾਲਾ ਨਿਕਲਣਾ ਹੈਗਾ। ਇਹ ਨਿਕਲੂਗਾ ਤਾਂ ਜੇ ਉਹ ਕਿਸਾਨ ਦਾ, ਜੇ ਆਪਾਂ ਕਹੀਏ ਕਿਸਾਨ ਦਾ 'ਚ ਕੀ ਕਿਸੇ ਦਾ ਕੋਈ ਦੋਸ਼ ਨਹੀਂ ਗਾ। ਕਿਸਾਨ ਨੂੰ ਜੇ ਉਹ ਮੈਂ ਤੈਨੂੰ 20,000 ਨੂੰ ਜ਼ਮੀਨ ਠੇਕੇ ਦਿੰਦਾ, ਉਹ ਤਾਂ ਲੈ ਲੂ। ਗੱਲ ਤਾਂ ਜਿਨ੍ਹਾਂ ਦੀ ਇਹ ਜ਼ਿੰਮੇਵਾਰੀ ਸੀਗੀ ਉੱਪਰ ਵਾਲਿਆਂ ਦੀ, ਇਹ ਸਾਰਾ ਘੁਟਾਲਾ ਉਹਨਾਂ ਨੇ ਕੀਤਾ, ਸੈਕਟਰੀ ਜਿਨ੍ਹਾਂ ਦਾ ਕਲਰਕ ਹੁੰਦਾ। ਇਹ ਸਾਰੀ ਜਿਹੜੀ ਪੜਤਾਲ ਆ ਉਹ ਹੋਣੀ ਚਾਹੀਦੀ ਆ। ਇਹ ਪੜਤਾਲ ਕਰਾਉਣ ਦੇ ਲਈ ਆਪਾਂ ਨੂੰ ਸੰਘਰਸ਼ ਜਿਹੜਾ ਹੈਗਾ ਉਹ ਕਰਨਾ ਪੈ ਸਕਦਾ। ਜਿਹੜੇ ਦੋਸ਼ੀ ਆ ਪੈਸੇ ਵਸੂਲੇ ਜਾਣ, ਪਰਚੇ ਦਰਜ ਕੀਤੇ ਜਾਣ ਤੇ ਜੇਲ੍ਹ ਦੇ ਵਿੱਚ ਜੇ ਕਿਸੇ ਦਾ ਦਾਣਾ ਪਾਣੀ ਹੈਗਾ ਜਾਣਾ ਚਾਹੀਦਾ ਉੱਥੇ। ਦੋ ਹੀ ਤਰ੍ਹਾਂ ਦੇ ਬੰਦਿਆਂ ਵਾਸਤੇ ਜੇਲ੍ਹਾਂ ਨੇ, ਜਾਂ ਚੋਰਾਂ ਠੱਗਾਂ ਵਾਸਤੇ ਜਾਂ ਸੰਘਰਸ਼ ਕਰਨ ਵਾਲਿਆਂ ਵਾਸਤੇ। ਜੇ ਅਸੀਂ ਜਾਂਦੇ ਰਹਿੰਦੇ ਹੈਗੇ, ਚੋਰਾਂ ਠੱਗਾਂ ਨੂੰ ਵੀ ਕਦੇ ਜਾ ਆਉਣਾ ਚਾਹੀਦਾ। ਸੋਹਣੀ ਜੇਲ੍ਹ ਬਣੀ ਆ ਫਰੀਦਕੋਟ ਦੀ, ਇਸ ਕਰਕੇ ਉਹ ਇੱਥੇ ਨਹੀਂ ਪੈਸੇ ਰੱਖਣੇ ਚਾਹੀਦੇ ਗੇ, ਠੀਕ ਆ। ਜੋ ਇੱਥੇ ਕਹਿੰਦੇ ਆਪਣੀ ਮਰਜ਼ੀ ਨਾਲ ਸ਼ਰਤਾਂ ਮੁਤਾਬਕ ਮੱਥਾ ਟੇਕਣਾ, ਜੋ ਚੜਾਵਾ ਚੜਾਉਣਾ ਚੜਾਵੇ, ਪਰ ਪਿੰਡ ਦਾ ਪੈਸਾ ਪਿੰਡ ਤੇ ਹੀ ਲੱਗਣਾ ਚਾਹੀਦਾ ਤੇ ਘੁਟਾਲਾ ਸਭ ਦੇ ਸਾਹਮਣੇ ਆਉਣਾ ਚਾਹੀਦਾ। ਤੇ ਜੇ ਇਸ ਗੱਲ ਤੇ ਸਹਿਮਤੀ ਹੈ ਸਾਰਿਆਂ ਦੀ ਤਾਂ ਮੈਂ ਬੇਨਤੀ ਕਰੂੰਗਾ ਵੀ ਜ਼ਰੂਰ ਹੱਥ ਖੜੇ ਕਰਕੇ ਪ੍ਰਵਾਨਗੀ ਦਿਓ ਵੀ ਗੱਲ ਨੂੰ ਇੱਥੇ ਪਿੰਡ 'ਚ ਹੀ ਠੱਪਣਾ ਕਿ ਇਹ ਘੁਟਾਲਾ ਨਿਕਲਣਾ ਚਾਹੀਦਾ, ਨਿਕਲਣਾ ਚਾਹੀਦਾ ਘੁਟਾਲਾ। ਆਵਾਜ਼ ਨਹੀਂ ਸੁਣੀ, ਹੱਥ ਵੀ ਨੀਵੇਂ ਆ ਸਾਰਿਆਂ ਦੇ।
ਜੇ ਸਾਰਾ ਇਹ ਨਗਰ ਚਾਹੁੰਦਾ ਘੁਟਾਲਾ ਨਿਕਲਣਾ ਚਾਹੀਦਾ ਤੇ ਸਾਰੇ ਇਸ ਗੱਲ ਤੇ ਸਾਥ ਦਿਓ ਜੀ। ਜੇ ਕੋਈ ਹੋਰ ਕੋਈ ਗੱਲ ਕਰਨੀ ਚਾਹੁੰਦਾ ਤਾਂ ਉਹ ਕਰ ਸਕਦਾ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।